ਪਿਛਲੇ ਦਿਨੀਂ ਬਠਿੰਡਾ ਦੇ ਅੰਦਰ ਸੋਸ਼ਲ ਮੀਡੀਆ ਤੇ ਕਾਫੀ ਫੇਮਸ ਕਮਲ ਕੌਰ ਭਾਬੀ ਦਾ ਕਤਲ ਹੋ ਗਿਆ ਸੀ, ਜਿਸ ਮਾਮਲੇ ਦੇ ਵਿੱਚ ਦੋ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਹਨਾਂ ਦਾ ਬਠਿੰਡਾ ਪੁਲਿਸ ਵੱਲੋਂ ਪੰਜ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ। ਅੱਜ ਰਿਮਾਂਡ ਜਦੋਂ ਇਹਨਾਂ ਦਾ ਖਤਮ ਹੋਇਆ ਤਾਂ ਇਹਨਾਂ ਨੂੰ ਅੱਜ ਜੇਲ੍ਹ ਭੇਜ ਦਿੱਤਾ ਗਿਆ। ਇਸ ਸੰਬੰਧੀ ਵਕੀਲ ਹਰਪਾਲ ਸਿੰਘ ਖਾਰਾ ਨੇ ਕਿਹਾ, ਹੁਣ ਤੱਕ ਆਪਣਾ ਬਠਿੰਡਾ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਇਹਨਾਂ ਦੇ ਕੋਲੋਂ ਰਿਕਵਰੀ ਨਹੀਂ ਹੋਈ ਅਤੇ ਇਸ ਲਈ ਅਸੀਂ ਵੀ ਇਹੀ ਮੰਗ ਰਹੇ ਸੀ ਕਿ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਜਾਵੇ, ਲੇਕਿਨ ਪੁਲਿਸ ਨੇ ਖੁਦ ਹੀ ਇਹਨਾਂ ਦਾ ਰਿਮਾਂਡ ਨਹੀਂ ਮੰਗਿਆ ਤੇ ਇਹਨਾਂ ਨੂੰ ਅੱਜ ਜੁਡੀਸ਼ੀਅਲ ਭੇਜ ਦਿੱਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਕੋਰਟ ਕੰਪਲੈਕਸ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਕਮਲ ਕੌਰ ਭਾਬੀ ਜੋ ਕੰਚਨ ਕੁਮਾਰੀ ਸੀ, ਉਸਦੇ ਫੇਸਬੁੱਕ ਇੱਕ ਜੋ ਸੋਸ਼ਲ ਮੀਡੀਆ ਅਕਾਊਂਟ ਸੀ, ਉਹਦੇ ਉੱਤੇ ਕਾਫੀ ਸਾਰੇ ਫਾਲੋਅਰ ਸਨ ਅਤੇ ਬਠਿੰਡਾ ਦੇ ਅੰਦਰ ਉਸਦਾ ਜਿਹੜਾ ਕਤਲ ਹੋ ਗਿਆ ਸੀ, ਉਸ ਨੂੰ ਲੈ ਕੇ ਦੋ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਗ੍ਰਿਫਤਾਰ ਕਰਨ ਤੋਂ ਬਾਅਦ ਬਠਿੰਡਾ ਪੁਲਿਸ ਵੱਲੋਂ ਇਹਨਾਂ ਦਾ ਪੰਜ ਦਿਨਾਂ ਦਾ ਰਿਮਾਂਡ ਜਿਹੜਾ ਉਹ ਹਾਸਲ ਕੀਤਾ ਗਿਆ ਸੀ। ਲੇਕਿਨ ਪੰਜ ਦਿਨਾਂ ਦੇ ਰਿਮਾਂਡ ਦੇ ਵਿੱਚ ਹਰ- ਇਸ ਸੰਬੰਧੀ ਵਕੀਲ ਨੇ ਕਿਹਾ ਕਿ ਆਪਣਾ ਬਠਿੰਡਾ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਆਪਣਾ ਰਿਕਵਰੀ ਨਹੀਂ ਹੋਈ। ਇਸ ਨੂੰ ਲੈ ਕੇ ਅੱਜ ਉਹਨਾਂ ਨੂੰ ਜੁਡੀਸ਼ੀਅਲ ਭੇਜਦਾ ਵੀ ਵੀ ਇਹਨਾਂ ਨੂੰ ਆਪਾਂ ਭੇਜਿਆ ਗਿਆ। ਦੂਜੇ ਪਾਸੇ ਐਸਐਚਓ ਥਾਣਾ ਕੈਂਟ ਨੇ ਕਿਹਾ ਕਿ ਸਾਡੇ ਵੱਲੋਂ ਅੱਜ ਇਹਨਾਂ ਦਾ ਰਿਮਾਂਡ ਹੀ ਨਹੀਂ ਮੰਗਿਆ, ਕਿਉਂਕਿ ਜੋ ਵੀ ਇਹਨਾਂ ਇਹਨਾਂ ਪੰਜ ਦਿਨਾਂ ਦੇ ਵਿੱਚ ਇਹਨਾਂ ਨੂੰ ਜੋ ਪ੍ਰਾਪਤੀ ਹੋਈ ਹੈ ਉਹ ਅਸੀਂ ਨਹੀਂ ਦੱਸ ਸਕਦੇ, ਇਹ ਸਿਰਫ ਇਨਵੈਸਟੀਗੇਸ਼ਨ ਦਾ ਪਾਰਟ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਐਸਐਚਓ ਥਾਣਾ ਕੈਂਟ ਅਤੇ ਐਡਵੋਕੇਟ ਹਰਪਾਲ ਸਿੰਘ ਖਾਰਾ।
ਇਹਦੇ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ ਸੀ ਮਾਣਯੋਗ ਅਦਾਲਤ ਦੇ ਵਿੱਚ।
ਨਰੇਸ਼ ਵੀਰੇ, ਥੋੜਾ ਪਿੱਛੇ ਕਰੀ।
ਕਿਹੜੇ ਕੇਸ 'ਚ ਕਿਹੜੇ ਕੇਸ 'ਚ ਪੇਸ਼ ਕੀਤਾ ਗਿਆ?
ਨਰੇਸ਼, ਥੋੜਾ ਪਿੱਛੇ ਕਰ ਲੈ।
ਇੱਕ ਸੌ ਛੇ ਨੰਬਰ ਕੇਸ ਪੇਸ਼ ਕੀਤਾ ਗਿਆ ਸੀ। ਇੱਥੇ ਇਹਨਾਂ ਨੂੰ ਪੇਸ਼ ਕੀਤਾ, ਮਾਣਯੋਗ ਅਦਾਲਤ ਨੇ ਇਹਨਾਂ ਦਾ ਜੁਡੀਸ਼ੀਅਲ ਰਿਮਾਂਡ ਮਨਜ਼ੂਰ ਕੀਤਾ ਚੌਦਾਂ ਦਿਨਾਂ। ਜੁਡੀਸ਼ੀਅਲ।
ਚੌਦਾਂ ਦਿਨ ਦੇ ਜਿਸ ਹੁਣ ਤੱਕ ਪੁੱਛਗਿੱਛ ਦੇ ਵਿੱਚ ਕੀ ਹੈ ਸਾਹਮਣੇ, ਕੁਝ ਹੈ ਹੋਰ ਨਵਾਂ ਕੁਝ?
ਹਾਂਜੀ ਹਾਂਜੀ। ਨਹੀਂ, ਅਜੇ ਜੀ ਇਨਵੈਸਟੀਗੇਸ਼ਨ ਚੱਲ ਰਹੀ ਆ। ਜਿਹੜੇ ਕੁਝ ਨਵੇਂ ਜਿਹੜੀ ਹੈਗੀਆਂ ਅਹ, ਜਿਹੜੀਆਂ ਸਾਨੂੰ ਇਨਵੈਸਟੀਗੇਸ਼ਨ ਚੱਲੀਆਂ, ਉਹਨਾਂ ਨੂੰ ਅਸੀਂ ਥੋੜਾ ਜਿਹਾ ਖੁਫੀਆ ਤੌਰ ਤੇ ਬਾਹਰ ਫਰਦਰ ਇਨਵੈਸਟੀਗੇਸ਼ਨ ਲਈ ਸੀਕ੍ਰੇਟ ਰੱਖਿਆ।
ਪੋਸਟਮਾਰਟਮ ਰਿਪੋਰਟ ਆਈ ਹੈ, ਜਿਹੜੀ ਪੋਸਟਮਾਰਟਮ ਰਿਪੋਰਟ ਆਈ ਉਹ ਤੇ ਕੁਝ ਤੁਹਾਡੇ ਕੋਲ?
ਪੁਲਿਸ ਨੇ ਰਿਮਾਂਡ ਮੰਗਿਆ ਸੀ ਜੀ?
ਨਹੀਂ ਜੀ, ਇੱਥੇ ਹਜੇ ਕੁਝ ਨਹੀਂ ਹੋਇਆ।
ਪੁਲਿਸ ਨੇ ਰਿਮਾਂਡ ਮੰਗਿਆ ਸੀ? ਪੁਲਿਸ ਨੇ ਰਿਮਾਂਡ।
ਨਹੀਂ, ਜੁਡੀਸ਼ੀਅਲ ਆ ਜੀ, ਜੁਡੀਸ਼ੀਅਲ।
ਦੇਖੋ, ਅੱਜ ਫਸਟ ਜੱਜ ਸਾਹਿਬ ਨੇ ਪੁੱਛਿਆ ਸੀ ਕੀ ਚਾਹੁੰਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੀ ਅਸੀਂ ਰਿਕੁਐਸਟ ਕਰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਤਾਂ ਮੈਂ ਉਹ ਦੇਖੇ ਡਾਕੂਮੈਂਟ ਉਹਨਾਂ ਦੇ ਵਿੱਚ, ਮੈਂ ਆਈਓ ਨੂੰ ਪੁੱਛਿਆ ਕੋਈ ਰਿਕਵਰੀ, ਕਹਿੰਦੇ ਕੋਈ ਰਿਕਵਰੀ ਨਹੀਂ ਹੋਈ। ਜਿਹੜੀ ਪਿੱਛੇ ਜੇ ਰਿਮਾਂਡ ਪੰਜ ਦਿਨ ਰਿਮਾਂਡ ਰਿਹਾ, ਪੰਜ ਦਿਨ ਦੇ ਅੰਦਰ ਕੋਈ ਵੀ ਰਿਕਵਰੀ ਨਹੀਂ ਹੋਈ, ਕੋਈ ਇਸ ਕੇਸ ਨਾਲ ਲਿੰਕ ਜਿਹੜੇ ਰੱਖਣ ਵਾਲੀ ਕੋਈ ਚੀਜ਼ ਫਾਈਲ ਦੇ ਉੱਪਰ ਨਹੀਂ ਆਈ। ਸੋ ਮੈਂ ਅੱਗੇ ਵੀ ਕਿਹਾ, ਬਲਾਈਂਡ ਮਰਡਰ ਹੈ, ਪ੍ਰੂਵ ਕਰਨਾ ਬਹੁਤ ਔਖਾ ਹੈ ਤੇ ਜਿਹੜੀ ਇਹਨਾਂ ਤੋਂ ਕੋਈ ਚੀਜ਼ ਸਾਬਤ ਨਹੀਂ ਇਹਨਾਂ ਤੋਂ।
ਹੁਣ ਤੱਕ ਦੀ ਜਿਹੜੀ ਕਾਨੂੰਨੀ ਪ੍ਰਕਿਰਿਆ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜੋ ਇਹ ਕੀਤਾ ਪੁਲਿਸ ਨੇ ਉਹ ਗਲਤ ਕੀਤਾ, ਉਹ ਸਹੀ ਨਹੀਂ। ਬਿਨਾਂ ਗੱਲ ਤੋਂ ਰਿਮਾਂਡ ਤੇ ਰੱਖ ਕੇ ਟੌਰਚਰ ਕਰਨਾ ਤੇ ਉਹਨਾਂ ਨੂੰ ਡੀਫੇਮ ਕਰਨਾ, ਜਦੋਂ ਆਪਾਂ ਨੂੰ ਪਤਾ ਹੈ ਕਿ ਕੇਸ ਦਾ ਕੋਈ ਲਿੰਕ ਹੀ ਨਹੀਂ ਬਣ ਰਿਹਾ, ਕੋਈ ਐਵੀਡੈਂਸ ਹੀ ਹੈ ਨਹੀਂ। ਤਾਂ ਦੂਸਰਾ ਮੈਨੂੰ ਸਰਕਾਰ ਦਾ ਇੱਕ ਬੜਾ ਘਟੀਆਪਣ ਵੀ ਲੱਗਿਆ ਸਰਕਾਰ ਦਾ ਕਿ ਇਹੋ ਜਿਹੇ ਲੋਕਾਂ ਨੂੰ ਇੰਨੀ ਜ਼ਿਆਦੀ ਸਿਕਿਉਰਿਟੀ ਪੰਜਾਬ 'ਚ, ਕੀ ਗੰਦ ਪਾਓ ਤੁਸੀਂ।
ਲੋਕਾਂ ਦੀਆਂ ਧੀਆਂ ਭੈਣਾਂ ਬੱਚੇ, ਉਹਨਾਂ ਨੂੰ ਇਹ ਦਿਖਾਉਣਾ ਕਿ ਇਹ ਪ੍ਰਮੋਟ ਕਰਾਉਣਾ ਕਿ ਗੰਦ ਪ੍ਰਮੋਟ ਹੋਵੇਗਾ ਪੰਜਾਬ ਦੇ ਅੰਦਰ। ਸੋ ਕਿੱਥੇ ਤਾਂ ਉਹਨਾਂ ਨੂੰ ਬਲੌਕ ਕਰਨਾ ਸੀ, ਉਹਨਾਂ ਦੀ ਆਈਡੀ ਬਲੌਕ ਕਰਨੀਆਂ ਸੀ, ਕਿੱਥੇ ਇਹ ਸਾਬਤ ਕਰ ਦਿੱਤਾ ਗਿਆ ਕਿ ਕੋਈ ਗੱਲ ਨਹੀਂ, ਤੁਸੀਂ ਜਿੰਨਾ ਮਰਜ਼ੀ ਕਰ ਲੈਣ ਲੋਕ ਇਹਨਾਂ ਦਾ, ਅਸੀਂ ਇਹਨਾਂ ਗੰਦ ਦੇ ਨਾਲ ਖਲੋਤੇ ਹਾਂ। ਅੱਜ ਸਰਕਾਰ ਦਾ ਚਿਹਰਾ ਇਹ ਸਾਹਮਣੇ ਆਇਆ ਇਸ ਕੇਸ ਦੇ।
ਦੂਸਰੀ ਵਾਰ ਜੋ ਰਿਮਾਂਡ ਲਿਆ ਗਿਆ ਸੀ, ਜੋ ਤੱਥ ਰੱਖੇ ਗਏ ਸੀ ਪੁਲਿਸ ਵਿਭਾਗ ਵੱਲੋਂ, ਕੀ ਉਹ ਰਿਕਵਰ ਕਰਾਏ ਗਏ ਨੇ?
ਨਹੀਂ, ਉਦੋਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੀਆਂ ਉਹ ਕੋਈ ਮੋਬਾਈਲ, ਜਿਹੜੇ ਦੋ ਤਿੰਨ ਮੋਬਾਈਲ ਨੇ, ਉਹ ਅਸੀਂ ਰਿਕਵਰ ਕਰਨੇ ਨੇ, ਇੱਕ ਜਿਹੜੀਆਂ ਉਹ ਜਗ੍ਹਾ ਤੇ ਲੈ ਕੇ ਜਾਣਾ ਜਿੱਥੇ ਇਹਨਾਂ ਨੇ ਪ੍ਰੀ ਪਲਾਨ ਇਹਨਾਂ ਨੇ ਬਣਾਈ ਗੱਲ ਹੈ। ਪਰ ਉਹ ਮੈਂ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ, ਕੋਈ ਜਗ੍ਹਾ ਸਪੇਸ ਵੀ ਦਿਖਾਈ ਦੀ ਹੁੰਦੀ ਹੈ ਕਿਤੇ ਕਿ ਇਸ ਸਪੇਸ ਤੋਂ ਇਕੱਠੇ ਲੰਘੇ ਸੀ ਜਾਂ ਉੱਥੇ ਕੋਈ ਰਿਕਵਰੀ ਹੈ ਦੋਨਾਂ ਮੋਬਾਈਲ ਦੀ, ਕਿਸੇ ਕੋਈ ਰਿਕਵਰੀ ਨਹੀਂ ਦਿਖਾਈ ਇਹਨਾਂ ਨੇ। ਮੋਬਾਈਲ ਮੁਲਜ਼ਮ ਨੇ ਪਹਿਲਾਂ ਕਹਿ ਦਿੱਤਾ ਸੀ ਜੀ ਮੇਰੇ ਕੋਲ ਇੱਕ ਮੋਬਾਈਲ ਸੀ, ਉਹ ਮੈਂ ਪੁਲਿਸ ਨੂੰ ਦੇ ਦਿੱਤਾ। ਸੋ ਕੋਈ ਰਿਕਵਰੀ ਵਾਲੀ ਗੱਲ ਨਹੀਂ, ਲਿੰਕ ਐਵੀਡੈਂਸ ਨਹੀਂ ਬਣਦੀ।
ਪੋਸਟਮਾਰਟਮ ਰਿਪੋਰਟ ਨੂੰ ਲੈ ਕੇ ਬੜੇ ਜਿਹੜੇ ਹੈਗੇ ਆ ਚਰਚੇ।
ਨਹੀਂ, ਉਸ ਉਸ ਪੁਆਇੰਟ ਤੇ ਜਿਸ ਪਿਛਲੀ ਵਾਰ ਮੈਂ ਬੋਲਿਆ ਸੀ ਤਾਂ ਉਹ ਜਿਹੜਾ ਰੇਪ ਕੇਸ ਦੇ ਉੱਪਰ ਪੁਲਿਸ ਸਾਇਲੈਂਟ ਹੋ ਗਈ ਹੈ, ਪੁਲਿਸ ਨੂੰ ਨੌਲੇਜ ਆ ਗਿਆ ਕਿ ਇਸ ਕੇਸ ਦੇ ਵਿੱਚ ਕੋਈ ਰੇਪ ਦੀ ਗੱਲ ਨਹੀਂ ਹੋਈ।
ਅੱਛਾ ਵਕੀਲ ਸਾਹਿਬ, ਜਿਸ ਤਰ੍ਹਾਂ ਅੱਜ ਤੀ- ਦੂਸਰੀ ਵਾਰ ਪੇਸ਼ ਕੀਤਾ ਹੈਗਾ, ਪੁਲਿਸ ਦੇ ਤਰਫੋਂ ਅੱਜ ਫਿਰ ਰਿਮਾਂਡ ਮੰਗਣ ਦੀ ਕੋਸ਼ਿਸ਼ ਕੀਤੀ ਸੀਗੀ?
ਨਹੀਂ ਨਹੀਂ, ਅੱਜ ਜੁਡੀਸ਼ੀਅਲ ਰਿਮਾਂਡ ਕਿਹਾ ਪੁਲਿਸ ਨੇ ਕਿ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਕਿ ਜੁਡੀਸ਼ੀਅਲ ਰਿਮਾਂਡ ਸਾਨੂੰ
ਉਹਨਾਂ ਨੇ ਕਹਿਤਾ? ਤੁਸੀਂ ਵੀ ਆਪ ਮੰਗ ਜੁਡੀਸ਼ੀਅਲ ਰਿਮਾਂਡ ਦੀ ਕਰ ਰਹੇ ਸੀ?
ਅਸੀਂ ਵੀ ਜੁਡੀਸ਼ੀਅਲ ਬਾਰੇ ਕਹਿ ਰਹੇ ਸੀ, ਪਰ ਇੱਕ ਬੜਾ ਵਧੀਆ ਲੱਗਿਆ ਕਿ ਇਹਨਾਂ ਤੋਂ ਰਿਕਵਰੀ ਕੋਈ ਨਹੀਂ ਦਿਖਾ ਸਕੀ, ਨਾ ਹੀ ਰਿਕਵਰੀ ਇਸ ਕੇਸ 'ਚ ਹੈ ਸੀ। ਸੋ ਅੱਜ ਦੇ ਰਿਮਾਂਡ ਤੋਂ ਲੱਗਿਆ ਕਿ ਨਹੀਂ, ਇਹ ਝੂਠੇ ਪਾਏ।
ਚੌਦਾਂ ਦਿੱਲੀ ਹੁਣ ਜੇਲ੍ਹ 'ਚ।